ਤੁਸੀਂ ਦੇਖ ਰਹੇ ਹੋ ਮੇਰਾ YouTube channel Sonu Singh Snake Catcher ਤੇ। ਉਰੇ ਇੱਕ ਰੈਸਕਿਊ ਵਾਸਤੇ ਆਏ ਪਏ ਜੀ ਅਸੀਂ। ਇੱਕ ਐਨੀਮਲ ਹੈ ਜੀ ਇਹਦੇ ਵਿੱਚ, ਠੀਕ ਹੈ ਜੀ। ਹੁਣ ਪੱਟਣ ਲੱਗੇ ਪਏ ਨੇ ਬੰਦੇ, ਹੁਣ ਕੱਢ ਕੇ ਵਿਖਾਉਂਦੇ ਆ ਤੁਹਾਨੂੰ ਕਿਹੜਾ ਜਾਨਵਰ ਹੈ ਜੀ। ਇਹਦੇ ਬੰਦ ਕਰਨਾ ਜੀ ਆਪਾਂ ਨੇ ਇਹ ਵਾਲਾ।
ਮੈਂ ਕਹਿੰਦਾ ਬਾਹਰ ਹੀ ਨਹੀਂ ਨਿਕਲਿਆ ਯਾਰ ਥੋੜਾ।
ਕਿੱਥੋਂ ਜੀ?
ਇਹ ਪੈਪ ਦੇ ਵਿੱਚ ਹੀ ਹੈ।
ਪੈਪ ਦੀ ਇਧਰੋਂ ਉਹ ਬੰਦ ਕਰੋ ਜੀ, ਉਧਰੋਂ ਆਪਣਾ ਕਰਨਾ ਆਪਾਂ ਨੇ। ਉਧਰੋਂ ਕੱਢਣਾ ਵਾ, ਇਹ ਲਫਾਫਾ ਨਾ ਕੱਢੀਏ ਵੀ, ਲਫਾਫਾ ਦੇ ਦਿਓ ਇੱਕ। ਇਹਦੇ ਵਿੱਚ ਰੱਖ ਦਿਓ ਜੀ ਇਸ ਲੋਟ। ਥੋੜੀ ਬਸ, ਹਲਕੀ ਜਿਹੀ ਬਸ, ਛੱਡ ਦਿਓ। ਬਸ ਉੱਪਰ ਹੋਵੇ ਲੈ ਕੇ ਬੰਦੇ ਨੂੰ ਕੋਈ ਖੋਲ ਕੇ ਦੇਖਣਾ ਮਾੜਾ ਜਿਹਾ ਸੀ।
ਉਹ ਕਹਿੰਦੇ ਆ ਉੱਪਰ ਖਿੱਚੀ ਜਾਣੀ ਹੈ ਪੱਲੀ।
ਵੇਖਿਆ ਵੀ ਹੈਗਾ ਜੇ ਹੋਈ।
ਰਮਜ਼ ਤੇਰੀ ਦੀ ਸਮਝ ਨਾ ਆਵੇ, ਤੇਰਾ ਨਾਂ ਬਣਿਆ ਗੋਰਖ ਧੰਦਾ। ਲੇਖਾਂ ਦੇ ਵਿੱਚ ਫਰਕ ਕਿਉਂ ਕਰਦਾ? ਜਦ ਇੱਕ ਮਿੱਟੀ ਦਾ ਬਣਿਆ ਬੰਦਾ। ਅਰਜ਼ ਸੁਣਾਵਾਂ ਦਾਤਿਆ, ਅਰਜ਼ ਸੁਣਾਵਾਂ, ਦਰਦ ਸੁਣਾਵਾਂ ਦਾਤਿਆ, ਦਰਦ ਸੁਣਾਵਾਂ। ਅਰਜ਼ ਸੁਣਾਵਾਂ ਦਾਤਿਆ, ਅਰਜ਼ ਸੁਣਾਵਾਂ, ਦਰਦ ਸੁਣਾਵਾਂ ਦਾਤਿਆ, ਦਰਦ ਸੁਣਾਵਾਂ। ਕਿਸੇ ਕੋਲ ਜਗ੍ਹਾ ਨਹੀਂ ਰੱਖਣ ਨੂੰ, ਕੋਈ ਮਾਰੇ ਠੋਕਰ ਤਖਤਾਂ ਨੂੰ, ਕੋਈ ਮੋਹ ਮਾਇਆ ਵਿੱਚ ਫਸਿਆ ਏ, ਕੋਈ ਤਰਸੇ ਚੰਗਿਆਂ ਵਕਤਾਂ ਨੂੰ। ਕਿਸੇ ਕੋ ਖੁਸ਼ੀਆਂ ਸੰਭਦੀਆਂ ਨਹੀਂ ਤੇ ਕਿਸੇ ਕੋ ਦੁੱਖ ਨੇ ਭਾਰੇ। ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ।